ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਗੁਰੂ ਦੇ ਸਿੰਘਾਂ ਨੇ ਜ਼ਾਲਮ ਵਜ਼ੀਰ ਖਾਂ ਦਾ ਅੰਤ ਕਿਸ ਤਰ੍ਹਾਂ ਕੀਤਾ। ਆਓ ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਾਲਮ ਵਜ਼ੀਰ ਖਾਨ ਦੇ ਹੁਕਮਾਂ ਨਾਲ ਸਤਾਈ ਦਸੰਬਰ ਸਤਾਰਾਂ ਸੌ ਪੰਜ ਈਸਵੀ ਨੂੰ ਬੜੇ ਹੀ ਬੇਰਹਿਮੀ ਦੇ ਨਾਲ ਸ਼ਹੀਦ ਕਰ ਦਿੱਤਾ ਗਿਆ। ਪਰ ਜਿਵੇਂ ਹੀ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਸਾਹਿਬ ਜੀ ਤੋਂ ਥਾਪੜਾ ਲੈ ਕੇ ਪੰਜਾਬ ਦੀ ਧਰਤੀ ਤੇ ਪਹੁੰਚਦੇ ਹਨ, ਤਾਂ ਉਹਨਾਂ ਨੇ ਬਹੁਤ ਸਾਰੇ ਇਲਾਕੇ ਮੁਸਲਮਾਨਾਂ ਕੋਲੋਂ ਆਜ਼ਾਦ ਕਰਵਾਏ, ਜਿਸ ਨੂੰ ਦੇਖ ਕੇ ਵਜ਼ੀਰ ਖਾਨ ਦੀ ਰਾਤਾਂ ਦੀ ਨੀਂਦ ਉੱਡ ਜਾਂਦੀ ਹੈ। ਹੁਣ ਉਸ ਨੂੰ ਸੁਪਨੇ ਦੇ ਵਿੱਚ ਵੀ ਬਾਬਾ ਬੰਦਾ ਸਿੰਘ ਬਹਾਦਰ ਨਜ਼ਰ ਆ ਰਿਹਾ ਸੀ। ਵਜ਼ੀਰ ਖਾਂ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ, ਘਬਰਾ ਗਿਆ ਸੀ। ਬਾਬਾ ਬੰਦਾ ਸਿੰਘ ਬਹਾਦਰ ਦੀ ਨਜ਼ਰ ਹੁਣ ਸਰਹਿੰਦ ਨੂੰ ਫਤਿਹ ਕਰਨ ਦੀ ਸੀ। ਪਰ ਉਧਰ ਵਜ਼ੀਰ ਖਾਨ ਨੇ ਚਾਲ ਚੱਲੀ ਕਿ ਸੋਚਣ ਲੱਗਿਆ ਕਿ ਇਸ ਤੋਂ ਪਹਿਲਾਂ ਬੰਦਾ ਸਿੰਘ ਬਹਾਦਰ ਸਰਹਿੰਦ ਤੇ ਹਮਲਾ ਬੋਲੇ, ਮੈਂ ਹੀ ਉਸ ਤੋਂ ਪਹਿਲਾਂ ਹਮਲਾ ਕਰ ਦਿੰਦਾ ਹਾਂ। ਇਸ ਚਾਲ ਦੇ ਮੁਤਾਬਕ ਵਜ਼ੀਰ ਖਾਨ ਨੇ ਫੌਜ ਦੀ ਭਰਤੀ ਖੋਲ੍ਹ ਦਿੱਤੀ ਅਤੇ ਨਾਲ ਹੀ ਦਿੱਲੀ ਤੋਂ ਹਥਿਆਰ ਮੰਗਾਉਣੇ ਸ਼ੁਰੂ ਕਰ ਦਿੱਤੇ। ਇਸ ਤਰ੍ਹਾਂ ਵਜ਼ੀਰ ਖਾਨ ਨੇ ਜੰਗ ਦੀ ਬਹੁਤ ਵੱਡੀ ਬਹੁਤ ਵੱਡੀ ਤਿਆਰੀ ਕੀਤੀ। ਪਰ ਦੂਸਰੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਕੋਲ ਸਿਰਫ ਤੀਹ ਤੋਂ ਚਾਲੀ ਹਜ਼ਾਰ ਦੀ ਫੌਜ ਹੀ ਰਹਿ ਗਈ ਸੀ। ਬਾਬਾ ਬੰਦਾ ਸਿੰਘ ਬਹਾਦਰ ਸੱਤ ਬਦੂੜ ਤੋਂ ਚੱਲਦੇ ਹਨ ਸਰਹਿੰਦ ਤੇ ਹਮਲਾ ਬੋਲਣ ਦੇ ਲਈ। ਪਰ ਜਿਵੇਂ ਹੀ ਬਾਬਾ ਬੰਦਾ ਸਿੰਘ ਬਹਾਦਰ ਛੱਪੜ ਚਿੜੀ ਪਹੁੰਚਦੇ ਹਨ, ਤਾਂ ਉੱਥੇ ਉਹਨਾਂ ਨੂੰ ਖਬਰ ਮਿਲਦੀ ਹੈ ਕਿ ਵਜ਼ੀਰ ਖਾਂ ਦੀਆਂ ਫੌਜਾਂ ਸਰਹਿੰਦ ਸਰਹਿੰਦ ਤੋਂ ਪਹਿਲਾਂ ਹੀ ਚੱਲ ਚੁੱਕੀਆਂ ਹਨ। ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਫੌਜ ਨੂੰ ਚੱਪੜ ਚਿੜੀ ਹੀ ਰੋਕ ਲਿਆ। ਬਾਈ ਮਈ ਸਤਾਰਾਂ ਸੌ ਦਸ ਈਸਵੀ ਨੂੰ ਦੋਹਾਂ ਫੌਜਾਂ ਦੇ ਵਿਚਕਾਰ ਬਹੁਤ ਵੱਡੀ ਜੰਗ ਹੋਈ ਸ਼ੁਰੂ ਹੋਈ। ਵਜ਼ੀਰ ਖਾਂ ਵਜ਼ੀਰ ਖਾਂ ਦੀ ਫੌਜ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਨਾਲੋਂ ਕਿਤੇ ਜ਼ਿਆਦਾ ਸੀ ਅਤੇ ਉਹਨਾਂ ਕੋਲ ਬੇਸ਼ੁਮਾਰ ਹਥਿਆਰ ਅਤੇ ਤੋਪਖਾਨਾ ਸੀ। ਜਦੋਂ ਜੰਗ ਸ਼ੁਰੂ ਹੋਈ ਤਾਂ ਬਾਬਾ ਬੰਦਾ ਸਿੰਘ ਬਹਾਦਰ ਇੱਕ ਟਿੱਲੇ ਤੇ ਬੈਠੇ ਹੋਏ ਸਨ। ਫੌਜਾਂ ਯੁੱਧ ਕਰ ਰਹੀਆਂ ਸਨ ਅਤੇ ਬਾਬਾ ਬੰਦਾ ਸਿੰਘ ਬਹਾਦਰ ਉਸ ਵੇਲੇ ਟਿੱਲੇ ਤੇ ਬੈਠ ਕੇ ਜੰਗ ਦੀ ਰਣਨੀਤੀ ਤਿਆਰ ਕਰ ਰਹੇ ਸਨ ਅਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਜੰਗ ਦੀ ਨੀਤੀ ਦੇ ਅਨੁਸਾਰ।
ਆਪਣੀਆਂ ਸਿਰਫ ਛੇ ਤੋਪਾਂ ਦੇ ਨਾਲ ਵਜ਼ੀਰ ਖਾਨ ਦੇ ਹਾਥੀਆਂ ਤੇ ਹਮਲਾ ਕਰ ਦਿੱਤਾ, ਜਿਹੜੇ ਕਿ ਉਸ ਦੀ ਫੌਜ ਤੋਂ ਸਭ ਤੋਂ ਅੱਗੇ ਅੱਗੇ ਚੱਲ ਰਹੇ ਸਨ। ਜਿਵੇਂ ਹੀ ਹਾਥੀਆਂ ਉੱਤੇ ਹਮਲਾ ਹੋਣ ਲੱਗਾ ਤਾਂ ਜ਼ਖਮੀ ਹੋਏ ਹਾਥੀ ਡਰਦੇ ਹੋਏ ਪਿੱਛੇ ਜਾਣ ਲੱਗੇ, ਤਾਂ ਉਹਨਾਂ ਨੇ ਆਪਣੀ ਹੀ ਫੌਜ ਨੂੰ ਕੁਚਲਣਾ ਸ਼ੁਰੂ ਕਰ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਦੀ ਇਸ ਨੀਤੀ ਨਾਲ ਵਜ਼ੀਰ ਖਾਨ ਦਾ ਬਹੁਤ ਵੱਡਾ ਨੁਕਸਾਨ ਹੋਇਆ ਅਤੇ ਗੁੱਸੇ ਵਿੱਚ ਆਈ ਫੌਜ ਨੇ ਸਿੱਧਾ ਸਰਹਿੰਦ ਵੱਲ ਹਮਲਾ ਬੋਲ ਦਿੱਤਾ। ਪਰ ਸੰਗਤ ਜੀ, ਜਿਹੜੇ ਪਾਸੇ ਸਿੱਖ ਫੌਜ ਸੀ ਉਸ ਪਾਸੇ ਬਹੁਤ ਜ਼ਿਆਦਾ ਰੁੱਖ ਸਨ ਅਤੇ ਜਿਵੇਂ ਹੀ ਉਹ ਸਿੱਖ ਫੌਜਾਂ ਉੱਤੇ ਤੋਪਾਂ ਨਾਲ ਹਮਲਾ ਕਰਦੇ ਤਾਂ ਸਿੱਖ ਰੁੱਖਾਂ ਦੇ ਓਹਲੇ ਹੋ ਜਾਂਦੇ ਸਨ, ਜਿਸ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦਾ ਬਹੁਤ ਘੱਟ ਨੁਕਸਾਨ ਹੋਇਆ। ਅਤੇ ਜਿਵੇਂ ਹੀ ਸਿੱਖ ਫੌਜਾਂ ਨੂੰ ਮੌਕਾ ਮਿਲਿਆ, ਇਹਨਾਂ ਨੇ ਆਪਣੀਆਂ ਤੋਪਾਂ ਦੇ ਨਾਲ ਮੁਗਲਾਂ ਦੀਆਂ ਤੋਪਾਂ ਖਤਮ ਕਰ ਦਿੱਤੀਆਂ। ਹੌਲੀ ਹੌਲੀ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਜ਼ੀਰ ਖਾਨ ਦੀ ਫੌਜ ਉੱਤੇ ਭਾਰੀ ਪੈਣ ਲੱਗੀ। ਪਰ ਫਿਰ ਵਜ਼ੀਰ ਖਾਨ ਨੇ ਇੱਕ ਹੋਰ ਚਾਲ ਖੇਡੀ। ਉਹ ਇਹ ਸੀ ਕਿ ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਜੰਗ ਦੀ ਨੀਤੀ ਤਿਆਰ ਰਣਨੀਤੀ ਤਿਆਰ ਕਰ ਰਹੇ ਸਨ, ਤਾਂ ਵਜ਼ੀਰ ਖਾਨ ਨੇ ਸੁੱਚਾ ਨੰਦ ਦੇ ਭਤੀਜੇ ਨੂੰ ਇੱਕ ਹਜ਼ਾਰ ਹਿੰਦੂ ਫੌਜ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਕੋਲ ਭੇਜ ਦਿੱਤਾ ਕਿ ਜਾਓ, ਤੁਸੀਂ ਜਾ ਕੇ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਰਲ ਜਾਓ ਅਤੇ ਜਿਵੇਂ ਹੀ ਜੰਗ ਸ਼ੁਰੂ ਹੋਵੇਗੀ ਤੁਸੀਂ ਸਿੱਖਾਂ ਦੇ ਨਾਲ ਬਗਾਵਤ ਕਰ ਦੇਣਾ, ਜਿਸ ਨਾਲ ਸਿੱਖਾਂ ਦਾ ਹੌਸਲਾ ਟੁੱਟ ਜਾਵੇਗਾ ਅਤੇ ਅਸੀਂ ਬੜੀ ਹੀ ਆਸਾਨੀ ਨਾਲ ਜਿੱਤ ਜਾਵਾਂਗੇ। ਤਾਂ ਸੁੱਚਾ ਨੰਦ ਦੇ ਭਤੀਜੇ ਨੇ ਇਸੇ ਤਰ੍ਹਾਂ ਹੀ ਕੀਤਾ ਕਿ ਜੰਗ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਕੋਲ ਜਾ ਕੇ ਬੇਨਤੀ ਕੀਤੀ ਕਿ ਅਸੀਂ ਵਜ਼ੀਰ ਖਾਨ ਦੇ ਜ਼ੁਲਮਾਂ ਤੋਂ ਤੰਗ ਆ ਚੁੱਕੇ ਹਾਂ ਅਤੇ ਅਸੀਂ ਤੁਹਾਡੇ ਨਾਲ ਰਲਣਾ ਚਾਹੁੰਦੇ ਹਾਂ। ਪਰ ਬਾਬਾ ਬੰਦਾ ਸਿੰਘ ਬਹਾਦਰ ਬੜੇ ਹੀ ਸੂਝਵਾਨ ਵਿਅਕਤੀ ਸਨ। ਉਹਨਾਂ ਨੇ ਵਜ਼ੀਰ ਖਾਨ ਦੇ ਭਤੀਜਾ ਸੁੱਚਾ ਨੰਦ ਨੂੰ ਆਪਣੀ ਫੌਜ ਵਿੱਚ ਰਲਾ ਤਾਂ ਲਿਆ, ਪਰ ਜੰਗ ਦੇ ਮੈਦਾਨ ਵਿੱਚ ਉਹਨਾਂ ਨੂੰ ਸਭ ਤੋਂ ਪਿੱਛੇ ਰੱਖਿਆ। ਸੁੱਚਾ ਨੰਦ ਨੇ ਜਿਵੇਂ ਹੀ ਇਸ਼ਾਰਾ ਕੀਤਾ ਤਾਂ ਉਸ ਦੀ ਫੌਜ, ਜਿਹੜੀ ਕਿ ਸਿੱਖਾਂ ਦੇ ਭੇਸ ਵਿੱਚ ਆਈ ਹੋਈ ਸੀ, ਉਸ ਨੇ ਉੱਚੀ ਉੱਚੀ ਰੌਲਾ ਪਾਉਣਾ ਆਰੰਭ ਕਰ ਦਿੱਤਾ ਕਿ ਮੁਗਲ ਸਾਡੇ ਉੱਤੇ ਭਾਰੀ ਪੈ ਚੁੱਕੇ ਹਨ। ਤਾਂ ਉਹਨਾਂ ਦੀ ਇਹ ਚਾਲ ਕੰਮ ਕਰਨ ਲੱਗੀ, ਜਿਸ ਨਾਲ ਸਿੱਖਾਂ ਦੇ ਸਿੱਖ ਫੌਜ ਦੇ ਹੌਸਲੇ ਘਟਣ ਲੱਗ ਜਾਂਦੇ ਹਨ। ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਹਰ ਗੱਲ ਦਾ ਤੋੜ ਬੰਨ੍ਹ ਕੇ ਰੱਖਿਆ ਹੋਇਆ ਸੀ ਕਿ ਉਹਨਾਂ ਨੇ ਨੇੜੇ ਦੀ ਇੱਕ ਪਹਾੜੀ ਦੇ ਪਿੱਛੇ ਪੱਚੀ ਪਰਸੈਂਟ ਫੌਜ ਪਹਿਲਾਂ ਹੀ ਇਕੱਠੀ ਕਰਕੇ ਰੱਖੀ ਹੋਈ ਸੀ, ਰਿਜ਼ਰਵ ਕਰਕੇ ਰੱਖੀ ਹੋਈ ਸੀ। ਜਿਵੇਂ ਹੀ ਸਿੱਖਾਂ ਦਾ ਸਿੱਖ ਫੌਜ ਦਾ ਹੌਸਲਾ ਘਟਣ ਲੱਗਦਾ ਹੈ, ਉਵੇਂ ਹੀ ਉਹ ਪੱਚੀ ਪਰਸੈਂਟ ਫੌਜ ਜਿਹੜੀ ਕਿ ਰਿਜ਼ਰਵ ਕਰਕੇ ਰੱਖੀ ਹੋਈ ਸੀ, ਜੈਕਾਰੇ ਛੱਡਦੀ ਹੋਈ ਜੰਗ ਵਿੱਚ ਆਣ ਪਹੁੰਚਦੀ ਹੈ, ਜਿਸ ਨਾਲ ਸਿੱਖ ਫੌਜ ਦੇ ਹੌਸਲੇ ਫਿਰ ਤੋਂ ਬੁਲੰਦ ਹੋ ਜਾਂਦੇ ਹਨ ਅਤੇ ਸਿੱਖ ਫੌਜ ਫਿਰ ਤੋਂ ਮੁਗਲਾਂ ਉੱਤੇ ਭਾਰੀ ਪੈਣ ਲੱਗਦੀ ਹੈ। ਸਭ ਤੋਂ ਪਹਿਲਾ ਟਾਕਰਾ ਭਾਈ ਬਾਜ ਸਿੰਘ ਤੇ ਸੁੱਚਾ ਨੰਦ ਦਾ ਹੁੰਦਾ ਹੈ। ਸੁੱਚਾ ਨੰਦ ਵਜ਼ੀਰ ਖਾਨ ਦਾ ਸਭ ਤੋਂ ਨੇੜੇ ਅਤੇ ਖਾਸ ਬੰਦਾ ਸੀ, ਪਰ ਉਹ ਜੰਗ ਦੇ ਮੈਦਾਨ ਵਿੱਚ ਸਭ ਤੋਂ ਨਾਲਾਇਕ ਬੰਦਾ ਸੀ, ਕਿਉਂਕਿ ਉਸ ਨੂੰ ਸਿਰਫ ਚਾਲਾਂ ਚੱਲਣੀਆਂ ਹੀ ਆਉਂਦੀਆਂ ਸਨ। ਭਾਈ ਬਾਜ ਸਿੰਘ ਜਿਵੇਂ ਹੀ ਤਲਵਾਰ ਲੈ ਕੇ ਸੁੱਚਾ ਨੰਦ ਵੱਲ ਵਧਦਾ ਹੈ ਤਾਂ ਸੁੱਚਾ ਨੰਦ ਇੰਨਾ ਡਰ ਜਾਂਦਾ ਹੈ ਕਿ ਉਹ ਬਿਨਾਂ ਵਾਰ ਕੀਤੇ ਹੀ ਜੰਗ ਦਾ ਮੈਦਾਨ ਛੱਡ ਕੇ ਭੱਜ ਜਾਂਦਾ ਹੈ। ਅਤੇ ਇਸ ਤੋਂ ਬਾਅਦ ਫਿਰ ਵਾਰੀ ਆਉਂਦੀ ਹੈ ਵਜ਼ੀਰ ਖਾਨ ਦੀ। ਵਜ਼ੀਰ ਖਾਨ ਦਾ ਸਭ ਤੋਂ ਪਹਿਲਾ ਮੁਕਾਬਲਾ ਹੁੰਦਾ ਹੈ ਭਾਈ ਬਾਜ ਸਿੰਘ ਨਾਲ। ਵਜ਼ੀਰ ਖਾਨ ਨੇ ਸਭ ਤੋਂ ਪਹਿਲਾਂ ਭਾਈ ਬਾਜ ਸਿੰਘ ਵੱਲ ਨੇਜਾ ਮਾਰਿਆ ਤਾਂ ਭਾਈ ਬਾਜ ਸਿੰਘ ਨੇ ਉਹ ਨੇਜਾ ਹਵਾ ਵਿੱਚ ਹੀ ਜੁੱਪ ਲਿਆ। ਫਿਰ ਉਹੀ ਨੇਜਾ ਵਜ਼ੀਰ ਖਾਨ ਵੱਲ ਮਾਰਿਆ ਤਾਂ ਇਹ ਨੇਜਾ ਜਾ ਕੇ ਸਿੱਧਾ ਵਜ਼ੀਰ ਖਾਨ ਦੇ ਘੋੜੇ ਨੂੰ ਲੱਗਦਾ ਹੈ। ਇਹ ਨੇਜਾ ਜਿਵੇਂ ਹੀ ਘੋੜੇ ਦੇ ਲੱਗਦਾ ਹੈ ਤਾਂ ਘੋੜਾ ਵਜ਼ੀਰ ਖਾਨ ਨੂੰ ਥੱਲੇ ਸੁੱਟ ਦਿੰਦਾ ਹੈ, ਪਰ ਡਿੱਗਦੇ ਹੋਏ ਵਜ਼ੀਰ ਖਾਨ ਨੇ ਇੱਕ ਤੀਰ ਹੋਰ ਛੱਡ ਦਿੱਤਾ, ਜਿਹੜਾ ਕਿ ਭਾਈ ਬਾਜ ਸਿੰਘ ਦੇ ਜਾ ਕੇ ਮੋਢੇ ਉੱਤੇ ਵੱਜਦਾ ਹੈ। ਤਾਂ ਭਾਈ ਬਾਜ ਸਿੰਘ ਜਦੋਂ ਮੋਢੇ ਉੱਤੇ ਵੱਜੇ ਹੋਏ ਤੀਰ ਨੂੰ ਕੱਢਣ ਲੱਗੇ ਤਾਂ ਵਜ਼ੀਰ ਖਾਨ ਨੇ ਮੌਕੇ ਦਾ ਫਾਇਦਾ ਉਠਾ ਕੇ ਜ਼ਮੀਨ ਉੱਤੇ ਪਈ ਇੱਕ ਤਲਵਾਰ ਚੁੱਕ ਕੇ ਅਤੇ ਵਾਰ ਕਰਨ ਦੇ ਲਈ ਭਾਈ ਬਾਜ ਸਿੰਘ ਵੱਲ ਵਧਿਆ। ਤਾਂ ਜਿਵੇਂ ਹੀ ਵਜ਼ੀਰ ਖਾਂ ਭਾਈ ਬਾਜ ਸਿੰਘ ਦੇ ਨੇੜੇ ਪਹੁੰਚਦਾ ਹੈ ਤਾਂ ਦੂਸਰੇ ਸਿੰਘ ਭਾਈ ਫਤਿਹ ਸਿੰਘ ਨੇ ਵਜ਼ੀਰ ਖਾਂ ਤੇ ਬੜੇ ਹੀ ਜ਼ੋਰ ਨਾਲ ਤਲਵਾਰ ਦੇ ਨਾਲ ਵਾਰ ਕਰ ਦਿੱਤਾ ਅਤੇ ਭਾਈ ਵਜ਼ੀਰ ਖਾਂ ਦੀ ਉਹੀ ਬਾਂਹ ਵੱਢ ਕੇ ਜ਼ਮੀਨ ਉੱਤੇ ਸਿੱਟ ਦਿੱਤੀ, ਜਿਸ ਨਾਲ ਉਹ ਭਾਈ ਬਾਜ ਸਿੰਘ ਤੇ ਵਾਰ ਕਰਨ ਲੱਗਾ ਸੀ। ਬਾਂਹ ਵੱਢੀ ਜਾਣ ਤੋਂ ਬਾਅਦ ਵਜ਼ੀਰ ਖਾਂ ਜ਼ਮੀਨ ਉੱਤੇ ਡਿੱਗਾ ਤਾਂ ਤਾਂ ਆਪਣੀ ਜਾਨ ਦੀ ਭੀਖ ਮੰਗਣ ਲੱਗਦਾ ਹੈ। ਵਜ਼ੀਰ ਖਾਨ ਨੂੰ ਤੜਫਦਾ ਹੋਇਆ ਵੇਖ ਕੇ ਮੁਗਲ ਫੌਜਾਂ ਦੇ ਵਿੱਚ ਭਗਦੜ ਮਚ ਜਾਂਦੀ ਹੈ, ਹਫੜਾ ਤਫੜੀ ਮਚ ਜਾਂਦੀ ਹੈ ਅਤੇ ਮੁਗਲ ਸਿਪਾਹੀ ਜਾਨ ਬਚਾ ਕੇ ਭੱਜਣ ਲੱਗ ਜਾਂਦੇ ਹਨ ਅਤੇ ਖਾਲਸੇ ਨੇ ਚੱਪੜ ਚਿੜੀ ਦੇ ਮੈਦਾਨ ਵਿੱਚ ਜਿੱਤ ਦਾ ਝੰਡਾ ਗੱਡ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗੇ ਕਿ ਇਸ ਪਾਪੀ ਜ਼ਾਲਮ ਵਜ਼ੀਰ ਖਾਨ ਨੂੰ ਇੱਥੇ ਨਹੀਂ ਮਾਰਨਾ, ਇਸ ਨੂੰ ਸਰਹੰਦ ਲੈ ਕੇ ਚੱਲੋ। ਉੱਥੇ ਇਸ ਨੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਤੇ ਬੜਾ ਕਹਿਰ ਢਾਇਆ ਸੀ। ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਕਹਿਣ ਤੇ ਸਿੰਘਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣੇ ਘੋੜਿਆਂ ਦੇ ਪਿੱਛੇ ਬੰਨ੍ਹ ਲਿਆ ਅਤੇ ਘਸੀਟਦੇ ਹੋਏ ਸਰਹਿੰਦ ਸ਼ਹਿਰ ਲੈ ਜਾਂਦੇ ਹਨ ਅਤੇ ਸਰਹਿੰਦ ਸ਼ਹਿਰ ਦੀਆਂ ਗਲੀਆਂ ਵਿੱਚ ਵੀ ਵਜ਼ੀਰ ਖਾਨ ਨੂੰ ਇਸੇ ਤਰ੍ਹਾਂ ਹੀ ਘੋੜਿਆਂ ਦੇ ਪਿੱਛੇ ਪਾ ਕੇ ਘਸੀਟਿਆ ਗਿਆ ਅਤੇ ਅੰਤ ਵਿੱਚ ਸਰਹਿੰਦ ਸ਼ਹਿਰ ਦੇ ਇੱਕ ਮੁੱਖ ਚੌਰਾਹੇ ਵਿੱਚ ਬੋਹੜ ਦੇ ਰੁੱਖ ਨਾਲ ਪੁੱਠਾ ਲਮਕਾ ਦਿੱਤਾ ਜਾਂਦਾ ਹੈ। ਪਰ ਜਦੋਂ ਇੰਨੇ ਨਾਲ ਉਸ ਪਾਪੀ ਜ਼ਾਲਮ ਦੇ ਪਾਪਾਂ ਦਾ ਨਾਸ਼ ਨਾ ਹੋਇਆ ਤਾਂ ਤਾਂ ਸਿੰਘਾਂ ਨੇ ਥੋੜ੍ਹੀਆਂ ਜਿਹੀਆਂ ਲੱਕੜਾਂ ਇਕੱਠੀਆਂ ਕਰਕੇ ਪੁੱਠੇ ਲਮਕਦੇ ਹੋਏ ਵਜ਼ੀਰ ਖਾਂ ਦੇ ਥੱਲੇ ਉਹਨਾਂ ਲੱਕੜਾਂ ਨੂੰ ਅੱਗ ਲਾ ਦਿੱਤੀ। ਅੱਗ ਵੀ ਇੰਨੀ ਜ਼ਿਆਦਾ ਨਹੀਂ ਲਾਈ ਕਿ ਜਿਸ ਨਾਲ ਵਜ਼ੀਰ ਖਾਂ ਦਾ ਅੱਧਾ ਪਚੱਧਾ ਸਰੀਰ ਹੀ ਸੜਿਆ, ਤੇ ਇਸੇ ਤਰ੍ਹਾਂ ਵਜ਼ੀਰ ਦਾ ਅੱਧਾ ਸੜਿਆ ਹੋਇਆ ਸਰੀਰ ਲਮਕਦਾ ਹੋਇਆ ਉੱਥੇ ਹੀ ਛੱਡ ਦਿੱਤਾ ਅਤੇ ਵਜ਼ੀਰ ਖਾਂ ਉੱਥੇ ਹੀ ਤੜਫਦਾ ਲਮਕਦਾ ਰਿਹਾ ਅਤੇ ਕਾਂ ਤੇ ਇੱਲਾਂ ਵਜ਼ੀਰ ਖਾਂ ਨੂੰ ਨੋਚ-ਨੋਚ ਕੇ ਖਾਂਦੇ ਰਹੇ ਤੇ ਹੌਲੀ-ਹੌਲੀ ਵਜ਼ੀਰ ਖਾਂ ਦੀ ਤੜਫ-ਤੜਫ ਕੇ ਜਾਨ ਨਿਕਲੀ। ਪਰ ਸਰਹਿੰਦ ਦੇ ਲੋਕ ਡਰੇ ਹੋਏ ਸਨ, ਜਿਵੇਂ ਮੁਗਲ ਹਾਕਮਾਂ ਨੇ ਸਿੱਖਾਂ ਤੇ ਜ਼ੁਲਮ ਢਾਏ ਸਨ, ਹੁਣ ਸਿੱਖ ਵੀ ਉਸੇ ਤਰ੍ਹਾਂ ਮੁਸਲਮਾਨਾਂ ਤੇ ਜ਼ੁਲਮ ਢਾਉਣਗੇ। ਪਰ ਸੰਗਤ ਜੀ, ਬਾਬਾ ਬੰਦਾ ਸਿੰਘ ਬਹਾਦਰ ਨੇ ਐਲਾਨ ਕਰ ਦਿੱਤਾ ਸੀ ਕਿ ਕਿਸੇ ਵੀ ਬੇਗੁਨਾਹ ਤੇ ਜ਼ੁਲਮ ਨਹੀਂ ਕੀਤਾ ਜਾਵੇਗਾ, ਪਰ ਫਿਰ ਉਹ ਕਿਸੇ ਵੀ ਧਰਮ ਦਾ ਹੋਵੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਂ ਤੋਂ ਛੋਟੇ ਸਾਹਿਬਜ਼ਾਦਿਆਂ ਦੇ ਉੱਤੇ ਕੀਤੇ ਹੋਏ ਕਹਿਰ ਦਾ, ਜ਼ੁਲਮ ਦਾ ਬਦਲਾ ਲਿਆ ਸੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।